ਮੈਂ ਆਪਣਾ ਵੱਖਰਾ ਕਰ ਲਿਆ, ਉਹਨੇ ਵੱਖਰਾ ਕਰ ਲਿਆ। ਮੈਂ ਕੁਝ ਜ਼ਿਆਦਾ ਤਰੱਕੀ ਕਰਨਾ ਪਿਆ। ਪਹਿਲਾਂ ਮੈਂ ਸਾਈਕਲਾਂ ਤੇ ਆ, ਫਿਰ ਮੈਂ ਸਕੂਟਰਾਂ ਤੇ ਆਇਆ, ਫਿਰ ਮੈਂ ਕਾਰਾਂ ਤੇ ਆ ਗਿਆ।
ਕਿਸ ਚੀਜ਼ ਦਾ ਕੰਮ?
ਹਨਾ, ਕੰਮ ਹੈਗਾ ਸੀ ਸਾਡਾ ਕੈਟਰਿੰਗ ਦਾ, ਪੰਜਾਬੀ ਢਾਬੇ ਦਾ ਦੋਨਾਂ ਦਾ, ਹਨਾ। ਤੇ ਆਪਾਂ ਵੱਖੋ ਵੱਖ ਕਰ ਲਿਆ, ਠੀਕ ਆ। ਤੇ ਇਹ ਨਾ ਮੇਰੇ ਕੋਲ ਨਾ ਰੰਜਿਸ਼ ਬੜੀ ਰੱਖਦੇ ਸੀ ਕਿ ਇਹ ਨਾ ਕੰਮ ਇਹਨੇ ਵੱਖਰਾ ਕਿਉਂ ਕਰ ਲਿਆ, ਸਾਰੀ ਉਮਰ ਸਾਡੇ ਥੱਲੇ ਲੱਗਣਾ ਚਾਹੀਦਾ ਸੀ। ਇਹਨਾਂ ਨੇ ਮੈਂ ਜੋ ਗੱਡੀ ਚੋਂ ਨਿਕਲਿਆ ਤੇ ਇਹਨਾਂ ਨੇ ਫੁੱਟਰੈਸਟ ਤੇ ਹੀ ਮੈਨੂੰ ਕੁੱਟਣਾ ਸ਼ੁਰੂ ਕਰਤਾ ਬੇਸਬਾਲ ਦੇ ਨਾਲ। ਚੰਗੀ ਤਰ੍ਹਾਂ ਕੁੱਟਿਆ ਨੇ, ਸੋਟੀ ਵੀ ਇੱਕ ਟੁੱਟ ਗਈ ਮੈਨੂੰ ਮਾਰ ਮਾਰ ਕੇ। ਉਹ ਸ਼ਾਇਦ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੇ ਸੋਟੀ ਟੁੱਟ ਗਈ ਹੈ ਨਾ। ਦੇਖੋ ਬੇਸਬਾਲ ਇੱਥੇ ਇੱਥੇ ਉਹਨਾਂ ਨੇ ਕੋਈ ਜਗ੍ਹਾ ਬਾਹਰ ਨਹੀਂ ਛੱਡੀ। ਬੇਸਬਾਲ ਵੱਜੇ ਆ ਤੇ ਡੰਡੇ ਫੜੇ ਸੀ, ਸੋਟੀਆਂ ਫੜੀਆਂ ਸੀ ਇਹਨਾਂ ਨੇ, ਚੰਗਾ ਮੈਨੂੰ ਪਾੜਿਆ, ਮੇਰੀ ਹੱਡੀਆਂ ਦੇ ਮਾਰੇ ਜੇ ਭੈਣ ਉੱਠੇ ਨਾ ਉਹਦੇ। ਚਲੋ ਇੱਧਰ ਵੇਖੋ, ਆਹ ਵੇਖੋ ਨੀਲ ਪਏ ਭਾਜੀ, ਆ ਨੀਲ ਪਏ ਆ ਪਿਆ, ਆ ਵੇਖੋ ਇੱਥੇ ਵੀ ਨੀਲ ਪਿਆ ਹੋਣਾ ਸਾਰਾ ਬਾਂਹ 'ਚ। ਮੇਰੀ ਬੈਕ ਸਾਈਡ ਤੇ ਵੇਖੋ ਭਾਜੀ, ਬੜੇ ਬੇਸਬਾਲ ਦੇ ਨਿਸ਼ਾਨ ਹੋਣੇ।
ਬਾਬਾ ਇੱਥੇ ਕਰਿਓ, ਇੱਥੇ ਕਰਿਓ।
ਮੂੰਹ ਤੇ ਇਹਨਾਂ ਨੇ ਪਹਿਲੇ ਅਹ, ਡੰਡਾ ਮਾਰਿਆ, ਕੀ ਮਾਰਿਆ, ਆ ਅੱਖ ਦੇ ਲਾਗੇ। ਹੋ ਸਕਦਾ ਵਾ ਹੋ ਸਕਦਾ ਵਾ ਮੇਰੇ ਅੱਖ ਵੀ ਪਾੜ ਸਕਦੀ ਸੀ।
ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਗੁਰਮੀਤ ਸਿੰਘ ਆ ਵਾ। ਮੈਂ ਇੱਕ ਸੌ ਇਕਤਾਲੀ ਏ ਨਿਊ ਕੋਟ ਆਤਮਾ ਰਾਮ, ਗਲੀ ਨੰਬਰ ਚਾਰ, ਸੁਲਤਾਨ ਰੋਡ ਦਾ ਰਹਿਣ ਵਾਲਾ।
ਇੱਕ ਕਿਹੜੀ ਵੀਡੀਓ ਵਾਇਰਲ ਹੋ ਰਹੀ, ਕੀ ਮਾਮਲਾ ਕੀ ਹੈ?
ਗੱਲ ਇਸ ਤਰ੍ਹਾਂ ਸੀ, ਮੇਰਾ ਤੇ ਮੇਰੇ ਸਾਲੇ ਦਾ ਕੰਮ ਪਹਿਲਾਂ ਇਕੱਠਾ ਸੀ। ਉਹਨੂੰ ਸ਼ੁਰੂ ਤੋਂ ਬੜੀ ਰੰਜਿਸ਼ ਸੀ, ਮੈਂ ਮੈਨੂੰ ਨਾ ਗਾਲਾਂ ਕੱਢਦਾ ਰਿਹਾ ਕੰਮਾਂ 'ਚ, ਤੇ ਮੈਂ ਕਿਹਾ ਭਾ ਮੈਂ ਆਪਣਾ ਕੰਮ ਵੱਖਰਾ ਕਰਨ ਲੱਗਾ, ਤੂੰ ਆਪਣਾ ਕਰ ਵੱਖਰਾ। ਤੇ ਮੈਂ ਆਪਣਾ ਵੱਖਰਾ ਕਰ ਲਿਆ, ਉਹਨੇ ਵੱਖਰਾ ਕਰ ਲਿਆ। ਮੈਂ ਕੁਝ ਜ਼ਿਆਦਾ ਤਰੱਕੀ ਕਰਨਾ ਪਿਆ। ਪਹਿਲਾਂ ਮੈਂ ਸਾਈਕਲਾਂ ਤੇ ਆ, ਫਿਰ ਮੈਂ ਸਕੂਟਰਾਂ ਤੇ ਆਇਆ, ਫਿਰ ਮੈਂ ਕਾਰਾਂ ਤੇ ਆ ਗਿਆ।
ਕਿਸ ਚੀਜ਼ ਦਾ ਕੰਮ?
ਹਨਾ, ਕੰਮ ਹੈਗਾ ਸੀ ਸਾਡਾ ਕੈਟਰਿੰਗ ਦਾ, ਪੰਜਾਬੀ ਢਾਬੇ ਦਾ ਦੋਨਾਂ ਦਾ, ਹਨਾ। ਤੇ ਆਪਾਂ ਵੱਖੋ ਵੱਖ ਕਰ ਲਿਆ, ਠੀਕ ਆ। ਤੇ ਇਹ ਨਾ ਮੇਰੇ ਕੋਲ ਨਾ ਰੰਜਿਸ਼ ਬੜੀ ਰੱਖਦੇ ਸੀ ਕਿ ਇਹ ਨਾ ਕੰਮ ਇਹਨੇ ਵੱਖਰਾ ਕਿਉਂ ਕਰ ਲਿਆ, ਸਾਰੀ ਉਮਰ ਸਾਡੇ ਥੱਲੇ ਲੱਗਣਾ ਚਾਹੀਦਾ ਸੀ ਇਹਨੂੰ। ਤੇ ਉਸ ਆਧਾਰ ਤੇ ਨਾ ਅੱਜ ਇਸ ਤਰ੍ਹਾਂ ਆਇਆ, ਉਹਨਾਂ ਨੂੰ ਪਤਾ ਮੈਂ ਡੇਲੀ ਰੋਜ਼ ਜਿੰਮ ਜਾਂਦਾ, ਹਨਾ। ਤੇ ਮੈਂ ਉਸੇ ਹਿਸਾਬ ਰੂਟੀਨ ਅੱਠ ਵਜੇ ਦੇ ਆਸ-ਪਾਸ ਜਿੰਮ ਗਿਆ ਤੇ ਮੇ- ਮੇਰੇ ਸਾਲੇ ਦੇ ਮੁੰਡੇ ਤੇ ਨਾਲ ਲਿਆ ਸੀ ਦਸ ਬਾਰਾਂ ਜਣੇ ਅਣਪਛਾਤੇ ਸੀ, ਹਨਾ। ਤੇ ਇਹਨਾਂ ਨੇ ਮੈਂ ਜੋ ਗੱਡੀ ਚੋਂ ਨਿਕਲਿਆ ਤੇ ਇਹਨਾਂ ਨੇ ਫੁੱਟਰੈਸਟ ਤੇ ਹੀ ਮੈਨੂੰ ਕੁੱਟਣਾ ਸ਼ੁਰੂ ਕਰਤਾ ਬੇਸਬਾਲ ਦੇ ਨਾਲ। ਚੰਗੀ ਤਰ੍ਹਾਂ ਕੁੱਟਿਆ ਨੇ, ਸੋਟੀ ਵੀ ਇੱਕ ਟੁੱਟ ਗਈ ਮੈਨੂੰ ਮਾਰ ਮਾਰ ਕੇ। ਉਹ ਸ਼ਾਇਦ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੇ ਸੋਟੀ ਟੁੱਟ ਗਈ ਹੈ ਨਾ। ਇੰਨਾ ਕੁੱਟਿਆ ਕੁੱਟਿਆ ਤੇ ਉਸ ਤੋਂ ਬਾਅਦ ਮੈਂ ਗਲੇ 'ਚ ਚੈਨ ਵੀ ਗਈ ਸੀ। ਉਸ ਟਾਈਮ ਮੈਨੂੰ ਪਤਾ ਨਹੀਂ ਲੱਗਾ, ਇਹ ਪਤਾ ਨਹੀਂ ਕਿਹੜੇ ਮੁੰਡੇ ਨੇ ਮੇਰੀ ਚੈਨ ਲਾਈ। ਉਹ ਚਾਲੀ ਗ੍ਰਾਮ ਦੇ ਆਸ-ਪਾਸ ਚੈਨ ਹੈਗੀ ਸੀ ਸੋਨੇ ਦੀ, ਗੋਲਡ ਦੀ। ਇਹ ਮੇਰੇ ਘਰਦਿਆਂ ਨੂੰ ਵੀ ਪਤਾ।
ਤੁਹਾਨੂੰ ਜਾਨੋਂ ਮਾਰਨ ਦੀ ਇਸ ਹਿਸਾਬ ਨਾਲ?
ਭਾਜੀ ਗੱਲ ਪਤਾ ਕੀ ਗੱਲ ਹੋਈ ਸੀ, ਜਦੋਂ ਮੈਨੂੰ ਕੁੱਟਦੇ ਪਏ ਸੀ ਉਦੋਂ ਇੱਕ ਜਿਹੜਾ ਸਾਲੇ ਦਾ ਮੁੰਡਾ ਵਾ, ਉਹ ਬਸ ਇਹੀ ਆਪਣੇ ਦੋਸਤਾਂ ਨੂੰ ਕਹਿਣ ਦਿਆ ਸੀ ਕਿ ਤੁਸੀਂ ਨਾ ਇਹਨੂੰ ਚੁੱਕੋ ਤੇ ਗੱਡੀ 'ਚ ਸੁੱਟੀਏ ਤੇ ਇਹਨੂੰ ਨਹਿਰ 'ਚ ਸੁੱਟਣਾ।
ਉਹ ਵੀਡੀਓ 'ਚ ਰਿਕਾਰਡ ਆ, ਤੁਸੀਂ ਸਾਰੇ ਜਾਣੇ ਮੇਰੇ ਵੀਰ ਵੇਖ ਸਕਦੇ ਜੇ। ਤੇ ਇੱਕ ਚਲੋ ਰਿਸ- ਕੋਈ ਆਂਢ ਗੁਆਂਢ, ਪਤਾ ਨਹੀਂ ਕੌਣ ਸੀ, ਜਿਹੜਾ ਇੱਕ ਲੇਡੀ ਸੀ ਜਾਂ ਕੋਈ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਆਪਾਂ ਨੂੰ ਨਹੀਂ ਚੁੱਕਿਆ ਜਾਣਾ, ਆਪਾਂ ਨੂੰ ਨਹੀਂ ਲੈ ਕੇ ਜਾ ਸਕਦੇ। ਇਹਨਾਂ ਨੇ ਮੈਨੂੰ ਗਾਲੀ ਗਲੋਚ ਕੱਢ ਕੇ ਤੇ ਉਸ ਤੋਂ ਬਾਅਦ ਇਹ ਭੱਜਣ ਦੀ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ।
ਪੂਰੀ ਤਿਆਰੀ ਚ ਆਏ ਸੀ ਤੇ ਅਸਲ
ਇਹ ਪੂਰੀ ਤਿਆਰੀ 'ਚ ਭਾਜੀ ਅੱਠ ਦਸ ਜਾਣੇ ਸੀ, ਇਹਨਾਂ ਨੇ ਪੂਰੀ ਘਰ ਤੋਂ ਫੀਲਡਿੰਗ ਲਾਈ ਸੀ। ਘਰੇ ਇੱਕ ਬੰਦਾ ਸੀ, ਜਦ ਕੋਈ ਮੈਨੂੰ ਘਰੋਂ ਜੋ ਨਿਕਲਿਆ ਉਦੋਂ ਪਤਾ ਲੱਗ ਗਿਆ। ਮੇਰਾ ਜਿਮ ਉਤੋਂ ਅੱਧਾ ਕਿਲੋਮੀਟਰ ਦੂਰ ਵਾ ਘਰ ਤੋਂ। ਤੇ ਮੈਂ ਕਹਿੰਦਾ ਇਹਨਾਂ ਨੇ ਭਾਈ ਜਾਨੋਂ ਮਾਰਨਾ ਸੀ ਤੇ ਮੈਨੂੰ ਲੱਤਾਂ ਬਾਹਾਂ ਬੰਨ੍ਹ ਕੇ ਤੇ ਇਹਨਾਂ ਨੇ ਨਹਿਰ ਸੁੱਟਣਾ ਸੀ।
ਸਰ, ਤੁਹਾਨੂੰ ਲੱਗਦਾ ਨਹੀਂ ਜੇ ਲੇਡੀਜ਼ ਨਾ ਬਚਾਉਂਦੇ ਤਾਂ ਤੁਹਾਡੇ ਨੂੰ?
ਇਹਨਾਂ ਦੀ ਪੂਰੀ ਪੂ- ਹਾਂ ਪੂਰੀ ਸਰ ਕਿਡਨੈਪ ਕਰਕੇ ਜਦੋਂ ਉਹਨੇ ਕਹੀ ਜਾਂਦੇ ਮੈਨੂੰ ਚੁੱਕ ਕੇ ਲੱਤ ਸੁੱਟ ਸੁੱਟ, ਨਾਲ ਹੀ ਲੋਕਾਂ ਨੇ ਬਚਾ ਲਿਆ ਹਨਾ।
ਤੁਹਾਨੂੰ ਕਿੰਨਾ ਕਿਡਨੈਪ ਕਰਨ ਆਏ ਸੀ?
ਇਹਦੀ ਗੱਡੀ ਦਾ ਨੰਬਰ ਹੈਗਾ ਜੇ ਪੀ ਬੀ ਜ਼ੀਰੋ ਟੂ ਤੇ ਪੀ ਬੀ ਜ਼ੀਰੋ ਟੂ ਅੱਗੋਂ ਮੈਨੂੰ ਪਤਾ ਨਹੀਂ ਹੈਗਾ, ਜ਼ੀਰੋ ਚਾਰ ਸੌ ਤੇਰਾਂ, ਜ਼ੀਰੋ ਚਾਰ ਸੌ ਤੇਰਾਂ ਦੀ ਗੱਡੀ ਦਾ ਨੰਬਰ ਜੇ।
ਸਰ ਕੀ ਸਮਝਦੇ ਅਗਰ
ਥਾਰ ਕਾਲੇ ਰੰਗ ਦੀ ਸੀ ਤੇ ਪੂਰੀ ਪਲੈਨਿੰਗ ਨਾਲ ਆਇਆ ਸੀ। ਤੇ ਇਹਨਾਂ ਕੋਲ ਸ਼ਾਇਦ ਮੁੰਡਿਆਂ ਕੋਲ ਮੋਟਰਸਾਈਕਲ ਵੀ ਹੈਗੇ ਸੀ, ਕਿੰਨੇ ਕੇ ਜਾਣੇ ਮੈਨੂੰ ਪਤਾ ਨਹੀਂ ਲੱਗਾ। ਮੈਨੂੰ ਚਾਰੇ ਬੰਨੇ ਇੱਕ ਜਾਣੇ ਕੋਲ ਸ਼ਾਇਦ ਹਥਿਆਰ ਵੀ ਹੋ ਸਕਦਾ, ਮੈਨੂੰ ਪਤਾ ਨਹੀਂ, ਮਗਰ ਮੈਨੂੰ ਕੁੱਟਿਆ ਇਹਨਾਂ
ਹਥਿਆਰ।
ਪਰ ਭਾਜੀ, ਕੀ ਸਮਝਦੇ ਅਗਰ ਲੜਕੀ ਨਾ ਬਚਾਉਂਦੀ ਤੇ ਤੁਹਾਨੂੰ ਕੀ ਹਾਲਾਤ?
ਨੇ। ਤੁਹਾਨੂੰ ਲੱਗਦਾ ਸੀ ਕਿ ਮੈਂ ਬਚਦਾ? ਜਿੰਨੀ ਮੈਨੂੰ ਕੁੱਟ ਪਈ ਸਾਰੀ ਵੀਡੀਓ 'ਚ ਵੇਖੋ। ਉਹ ਤੇ ਮੈਂ ਚਲੋ ਐਕਸਰਸਾਈਜ਼ ਕਰਦਾ ਹਾਂ ਤੇ ਬਚਾਅ ਹੋ ਗਿਆ ਮੇਰਾ। ਚਲੋ ਸੱਟਾਂ ਮੇਰੇ ਇੰਨੀਆਂ ਲੱਗੀਆਂ, ਮੇਰੇ ਮੇਰੇ ਬਾਂਹ ਵੀ ਤੋੜਤੀ ਆ, ਮੇਰਾ ਬਲੱਡ ਨਿਕਲਣ ਦਿਆ ਅਜੇ ਤੱਕ, ਅਜੇ ਤੱਕ ਬਲੱਡ ਨਿਕਲਣ ਦਿਆ ਨਾ।
ਭਾਜੀ, ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ?
ਕੰਪਲੇਂਟ ਲਿਖਾਈ ਸਰ?
ਮੈਂ ਕੰਪਲੇਂਟ ਲਿਖਾਈ ਆ ਤੇ ਮੈਂ ਉਹੀ ਚਾਹੁੰਦਾ ਕਿ ਬਣਦੀ ਬਈ ਕਾਰਵਾਈ ਬਣ, ਜਿਹੜੇ ਜਿਹਨੇ ਮੈਨੂੰ ਕੁੱਟਿਆ ਵਾ ਤੇ ਬੰਦਾ ਪਿਆਰ ਨਾਲ ਵੀ ਗੱਲ ਕਰ ਸਕਦਾ, ਉਹਨਾਂ ਨੇ ਪੂਰੀ ਕਾਰਵਾਈ ਕਰੀ ਤੇ ਇਹਨੇ ਕਪਨੇ- ਕਿੰਨੇ ਬਨਾਇਆ ਮੈਨੂੰ ਚੁੱਕ ਕੇ ਲੈ ਕੇ ਚੱਲੇ ਹੀ, ਹੋ ਸਕਦਾ ਮੈਨੂੰ ਨਹਿਰ ਤੇ ਸੁੱਟ ਦਿੰਦੇ ਹਨਾ।
ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ? ਦਿਖਾਓ, ਦਿਖਾਓ।
ਆ ਆ ਵੇਖੋ, ਆ ਭਾਜੀ, ਇਹ ਵੀਡੀਓ ਵੇਖੋ ਭਾਜੀ, ਮੈਨੂੰ ਕੁੱਟਦੇ ਸਾਰੀ ਵੀਡੀਓ ਵੇਖੋ, ਮੈਨੂੰ ਕਿੰਨਾ ਕੁੱਟਣ ਦੇ ਲਗਾਤਾਰ ਅੱਠ ਦਸ ਜਾਣੇ, ਬੇਸਬਾਲ ਇੰਨੇ ਮਾਰੇ ਆ ਨਾ ਮੇਰਾ ਲੱਕ ਸਿੱਧਾ ਜਿਹਾ ਹੁੰਦਾ ਜੇ, ਮੇਰੇ ਗੋਡਿਆਂ 'ਚ ਇੰਨੀ ਦਰਦ ਹੁੰਦੀ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬਾਕੀ ਵੀਡੀਓ ਸਾਰੀ ਮੈਂ ਤੁਹਾਨੂੰ ਦੇ ਦਾਂਗਾ ਹੁਣੇ, ਸਾਰੀ ਵੀਡੀਓ ਤੁਹਾਨੂੰ ਗਾਵਾਂਗਾ ਫੋਟੋ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੈਂ ਭਾਈ ਇਹੀ ਚਾਹੁੰਦਾ ਕਿ ਭਾਈ ਇਨਸਾਫ ਮਿਲੇ ਮੈਨੂੰ, ਇਨਸਾਫ ਮਿਲੇ। ਜਿਨ੍ਹਾਂ ਨੇ ਮੈਨੂੰ ਕੁੱਟਿਆ ਵਾ ਤੇ ਉਹਨਾਂ ਦੀ ਪੂਰੀ ਕਾਰਵਾਈ ਹੋਵੇ ਪੁਲਿਸ ਮੁਤਾਬਿਕ ਜਿਸ ਤਰ੍ਹਾਂ ਬਣਦੀ ਆ।
ਠੀਕ।
ਪੁਲਿਸ ਨੇ ਡਾਕ ਕੱਢਿਆ ਤੁਹਾਡਾ?
ਭਾਜੀ ਡਾਕ ਕੱਟਤਾ ਉਹਨਾਂ ਨੇ ਮੈਨੂੰ ਮੈਨੂੰ ਸ਼ਾਇਦ ਕੰਪਲੇਂਟ ਨਹੀਂ ਦਿੱਤੀ, ਪੁਲਿਸ ਕੰਪਲੇਂਟ ਨਹੀਂ, ਉਹ ਜਿਹੜਾ ਹੁੰਦਾ ਵਾ ਨੰਬਰ ਉਹ ਦਿੱਤਾ ਨਹੀਂ, ਕਿਉਂਕਿ ਮੈਂ ਪਰੇਸ਼ਾਨੀ ਚ ਹਾਂ। ਮੈਨੂੰ ਲੋਕੀ ਲੈ ਕੇ ਗਏ ਚੁੱਕ ਕੇ, ਮੇਰੇ ਕੋਲ ਤੁਰਨ ਜੋਗੀ ਵਾਹ ਨਹੀਂ ਸੀਗੀ, ਮੈਂ ਤੁਰ ਵੀ ਨਹੀਂ ਸਕਦਾ। ਦੋ ਜਣੇ ਮੈਨੂੰ ਚੁੱਕ ਕੇ ਲੈ ਕੇ ਗਏ ਆ, ਥਾਣੇ ਤੇ ਕੰਪਲੇਂਟ ਕੀਤੀ ਆ।
ਤੁਹਾਨੂੰ ਹੁਣ ਵੀ ਖਤਰਾ ਲੱਗ ਰਿਹਾ ਉਹਨਾਂ
ਭਾਜੀ ਹੋ ਸਕਦਾ ਵਾ ਜੇ ਕੱਲ ਪੈ ਗਏ ਆ ਤੇ ਅੱਜ ਵੀ ਪੈ ਸਕਦੇ ਆ।
ਤੇ ਭਾਜੀ, ਤੁਹਾਨੂੰ ਪਹਿਲੇ ਉੱਥੇ ਟਰੋਲਾਂ ਵੀ ਕਰਦੇ ਰਹੇ ਆ ਕਿ?
ਭਾਜੀ ਕੋਲਾਂ ਕੋਲਾਂ ਦੀ ਕੀਤੀਆਂ, ਉਹ ਜਦੋਂ ਪਹਿਲੇ ਝਗੜੇ ਹੋਏ ਸੀ, ਬਸ ਟਾਈਮ ਵੇਖਣ ਦੇ ਟਾਈਮ ਨਿਕਲ ਜੇ ਥੋੜਾ, ਮੌਕੇ ਤੇ ਨਾ ਸੱਟਾਂ ਮਾਰੀਆਂ ਇਹਨਾਂ ਨੇ। ਮੌਕੇ ਤੇ ਆ ਕੇ ਮੈਨੂੰ ਸੱਟਾਂ ਵੀ ਮਾਰੀਆਂ, ਗਾਲਾਂ ਵੀ ਕੱਢੀਆਂ, ਮੇਰੇ ਪਟਕਾ ਵੀ ਲਾਇਆ ਸਿਰ ਤੋਂ। ਤੇ ਵੇ ਤੇ ਮੈਂ ਨੰਗੇ ਸਿਰ ਹਾਂ ਉੱਥੇ ਵੀਡੀਓ ਦੇ ਵਿੱਚ, ਮੇਰੇ ਪਟਕਾ ਲਾ ਕੇ ਇਹਨੇ ਮੈਨੂੰ ਚਪੇੜਾਂ ਵੀ ਮਾਰੀਆਂ, ਮੇਰੇ ਆਹ ਇੱਥੇ ਇੱਥੇ ਵੇਖੋ ਡੰਡੇ ਮਾਰੇ, ਡੰਡੇ ਮਾਰੇ, ਮੇਰੇ ਵਾਲ ਖਿੱਚ ਕੇ ਕਿੰਨੀ ਦੇਰ ਉਹਨੂੰ ਘੀੜਦੇ।
ਕੇਸ ਵੀ ਖਿੱਚੇ ਤੁਹਾਡੇ?
ਜਿਹੜੀ ਵੀਡੀਓ ਆਈ ਉਹ ਤੇ ਕਿਸੇ ਨੇ ਅਚਾਨਕ ਫੋਨ ਲੰਘਦੇ ਬਣਾਈ, ਉਸ ਤੋਂ ਪਹਿਲਾਂ ਨੂੰ ਮੈਨੂੰ ਬੜਾ ਚਿਰ ਕੁੱਟਦੇ ਰਹੇ।
ਸਮ।
ਠੀਕ ਹੈ ਜੀ। ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਕੀ ਮਾਮਲਾ ਕੀ ਹੈ?
ਇਹ ਜੀ ਅੱਜ ਅ, ਸਾਨੂੰ ਸਵੇਰੇ ਦਰਖਾਸਤ ਇੱਕ ਮਸੂਲ ਹੋਈ ਹੈ, ਅ, ਗੁਰਮੀਤ ਸਿੰਘ ਸੁਲਤਾਨਵਿੰਡ ਰੋਡ ਦਾ ਰਹਿਣ ਵਾਲਾ, ਅ, ਜਿਸ ਨੇ ਦੱਸਿਆ ਕਿ ਉਹ ਜਿਮ 'ਚੋਂ ਐਕਸਰਸਾਈਜ਼ ਕਰਕੇ ਬਾਹਰ ਆ ਰਿਹਾ ਸੀ ਤੇ ਸੁਲਤਾਨਵਿੰਡ ਰੋਡ ਤੇ ਹੀ ਉਸਦੇ ਰਿਸ਼ਤੇਦਾਰੀ ਵਿੱਚ ਉਸਦੇ ਵਾਈਫ ਦੇ ਭਰਾ ਤੇ ਉਸਦੇ ਜਿਹੜੇ ਬੇਟੇ ਸੀ, ਉਹ ਸੱਤ ਅੱਠ ਵਿਅਕਤੀਆਂ ਨੇ ਕਿਸੇ ਗੱਲ ਤੋਂ ਲੈ ਕੇ ਉਹਨਾਂ ਕੁੱਟਮਾਰ ਕੀਤੀ ਹੈ।
ਤੇ ਕੀ ਕਾਰਵਾਈ ਹੋਈ?
ਕੀ
ਅ, ਉਸਦੇ ਬਿਆਨ ਦਰਜ ਕਰਕੇ ਜੋ ਅਗਲੀ ਅ, ਕਾਰਵਾਈ ਬਣਦੀ ਉਹ ਤੋਂ ਕੀਤੀ ਜਾ ਰਹੀ ਹੈ ਜੀ।